ਹਾਂਜੀ, ਸ਼੍ਰੀ ਮੁਕਤਸਰ ਸਾਹਿਬ ਘੋੜੀਆਂ ਵਾਲੇ ਮੇਲੇ 'ਚ ਬਈ ਰੌਣਕ ਵੱਧ ਗਈ ਆ। ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਪਹਿਲਾਂ ਸਟਾਲਾਂ ਮੇਲੇ ਦੀ ਐਂਟਰੀ ਤੇ ਲੱਗਦੀਆਂ ਸੀ, ਉਹ ਲੱਗ ਚੁੱਕੀਆਂ ਹਨ, ਜਿਵੇਂ ਘੋੜੀਆਂ ਦੀਆਂ ਗਾਨੀਆਂ ਹੋ ਗਈਆਂ, ਕਾਠੀਆਂ ਹੋ ਗਈਆਂ, ਠੀਕ ਹੈ। ਘੋੜੀਆਂ ਦਾ ਸਾਰਾ ਸਮਾਨ ਤੁਹਾਨੂੰ ਪਤਾ ਮੇਲੇ ਦੀ ਐਂਟਰੀ ਦੇ ਵਿੱਚ ਸਟਾਲਾਂ ਲੱਗਦੀਆਂ ਸੀ, ਉਹ ਲੱਗ ਚੁੱਕੀਆਂ ਹਨ, ਆ ਤੁਸੀਂ ਵੇਖ ਸਕਦੇ ਹੋ। ਬਾਕੀ ਬਈ ਤੁਹਾਨੂੰ ਅੱਗੇ ਮੇਲੇ ਦਾ ਸਾਰਾ ਮਾਹੌਲ ਦਿਖਾਉਣੇ ਆ। ਬਾਈ ਜੀ, ਤੁਸੀਂ ਵੇਖ ਸਕਦੇ ਹੋ ਕਿ ਮੇਲੇ ਦੇ ਵਿੱਚ ਜਾਨਵਰ ਆਉਣੇ ਸ਼ੁਰੂ ਹੋ ਗਿਆ। ਬਾਈ ਜੀ, ਵੇਖ ਲਓ ਤੁਸੀਂ, ਠੀਕ ਹੈ। ਮੇਲੇ ਦੇ ਵਿੱਚ ਜਾਨਵਰ ਆਉਣੇ ਸ਼ੁਰੂ ਹੋ ਗਏ। ਜਦੋਂ ਮੇਲੇ ਦੇ ਵਿੱਚ ਜਾਨਵਰ ਆਉਣੇ ਸ਼ੁਰੂ ਹੋ ਜਾਂਦੇ ਆ ਤਾਂ ਜਿਹੜੀ ਮੇਲੇ ਦੀ ਰੌਣਕ ਆ ਉਹ ਆਪੇ ਵੱਧ ਜਾਂਦੀ ਹੈ ਤੇ ਮੇਲੇ ਦੀ ਰੌਣਕ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਸਾਰੇ ਭਰਾ ਮੇਲੇ ਦੇ ਵਿੱਚ ਆਪਣੇ ਜਾਨਵਰ ਲੈ ਆਏ ਆ, ਤੁਸੀਂ ਵੇਖ ਲਓ ਬਾਈ, ਠੀਕ ਹੈ। ਮੇਲੇ ਦਾ ਹੁਣ ਜਿਹੜਾ ਮਾਹੌਲ ਆ ਨਾ, ਉਹ ਵੇਖਣ ਵਾਲਾ ਹੋ ਗਿਆ। ਬਹੁਤ ਜ਼ਿਆਦਾ ਜਾਨਵਰ ਭਰਾ ਆਪਣੇ ਲੈ ਆਏ, ਠੀਕ ਆ। ਮੇਲਾ ਫੁੱਲ ਭਰ ਗਿਆ, ਠੀਕ ਹੈ। ਹਜੇ ਤਾਂ ਮੇਲਾ ਬਹੁਤ ਭਰੂਗਾ, ਪਰ ਆਪਾਂ ਕਹਿਣ ਦਾ ਮਤਲਬ ਆ ਕਿ ਮੇਲਾ ਚੱਲ ਪਿਆ ਪੂਰਾ, ਠੀਕ ਹੈ, ਘੋੜੀਆਂ ਵਾਲਾ ਮੇਲਾ, ਠੀਕ ਹੈ। ਤੁਹਾਨੂੰ ਸਾਰਾ ਮਾਹੌਲ ਦਿਖਾਉਣੇ ਆ ਗੇੜਾ ਕੱਢ ਕੇ, ਠੀਕ ਆ। ਵੇਖੋ ਬਾਈ, ਤੰਬੂ ਤੰਬੂ ਲੱਗ ਗਏ, ਠੀਕ ਹੈ। ਤੁਹਾਨੂੰ ਪਤਾ ਜਿਹੜੇ ਸ਼ੌਂਕੀ ਜੱਟ ਹੁੰਦੇ ਆ, ਘੋੜੀਆਂ ਸਾਂਭਦੇ ਆ, ਉਹ ਆਪਣੇ ਜਾਨਵਰ ਮੇਲੇ ਦੇ ਵਿੱਚ ਲੈ ਆਏ। ਆਹ ਵੇਖ ਲਓ ਬਾਈ, ਠੀਕ ਹੈ। ਮੇਲੇ ਦਾ ਤੁਸੀਂ ਮਾਹੌਲ ਵੇਖੋ ਯਾਰ, ਕਿੰਨਾ ਘੈਂਟ ਮਾਹੌਲ ਹੋ ਗਿਆ, ਠੀਕ ਹੈ। ਹਜੇ ਤਾਂ ਇੱਥੇ ਨਾ ਬਹੁਤ, ਆਹ ਵੇਖੋ ਬਈ, ਆਹ ਜਿਹੜੇ ਟੈਂਟ ਆ, ਠੀਕ ਹੈ, ਹਜੇ ਤਾਂ ਲੱਗੀ ਜਾਂਦੇ ਆ, ਹਜੇ ਤਾਂ ਹੋਰ ਵੱਡੇ ਵੱਡੇ ਜਾਨਵਰ ਆਉਣਗੇ, ਠੀਕ ਹੈ। ਹਜੇ ਤਾਂ ਬਹੁਤ ਨਾਮਵਰ ਜਾਨਵਰ ਇੱਥੇ ਪਹੁੰਚਣਗੇ, ਠੀਕ ਹੈ। ਬਾਕੀ ਤੁਹਾਨੂੰ ਮੇਲੇ ਦਾ ਸਾਰਾ ਆਪਾਂ ਮਾਹੌਲ ਦਿਖਾ ਦਿੰਨੇ ਆ। ਵੇਖ ਲਓ ਤੁਸੀਂ, ਖਾਣ ਪੀਣ ਵਾਲੀਆਂ ਸਟਾਲਾਂ ਵੀ ਲੱਗ ਚੁੱਕੀਆਂ ਹਨ, ਹਨਾ। ਆਹ ਦੇਖੋ ਬਾਈ ਜੀ, ਕਿਆ ਬਾਤ ਆ ਯਾਰ, ਠੀਕ ਹੈ। ਤੰਬੂ ਤੰਬੂ ਹੋ ਗਏ, ਹੁਣ ਤਾਂ ਮੇਲਾ ਅੱਗੇ ਨਾਲੋਂ ਬਹੁਤ ਜ਼ਿਆਦਾ ਭਰ ਗਿਆ। ਆਹ ਵੇਖ ਲਓ ਬਾਈ, ਠੀਕ ਹੈ। ਮੇਲਾ ਪੂਰਾ ਚੱਲ ਪਿਆ। ਸ਼੍ਰੀ ਮੁਕਤਸਰ ਸਾਹਿਬ ਘੋੜੀਆਂ ਵਾਲੀ ਬਹੁਤ ਮਸ਼ਹੂਰ ਆ ਮੰਡੀ, ਉਹ ਚੱਲ ਪਈ ਚੰਗੀ ਤਰ੍ਹਾਂ, ਠੀਕ ਹੈ। ਮੇਲਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਤੁਸੀਂ ਵੇਖ ਲਓ ਬਾਈ ਜੀ, ਠੀਕ ਹੈ। ਮੇਲੇ ਦਾ ਆਨੰਦ ਮਾਣੋ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਠੀਕ ਹੈ ਜੀ। ਆਹ ਵੇਖੋ ਤੁਸੀਂ, ਕਿਆ ਬਾਤ ਆ ਯਾਰ। ਦੇਖੋ ਜੀ ਤੁਸੀਂ ਮੇਲੇ ਦਾ ਮਾਹੌਲ, ਠੀਕ ਹੈ। ਹਜੇ ਤਾਂ ਥੋੜਾ ਜਿਹਾ ਮਾਹੌਲ ਬਣਿਆ ਨਹੀਂ, ਹਜੇ ਤਾਂ ਇੱਕ ਦੋ ਦਿਨਾਂ ਬਾਅਦ ਮਾਹੌਲ ਬਹੁਤ ਜ਼ਿਆਦਾ ਬਣ ਜਾਊਗਾ। ਪਰ ਜੇ ਦੇਖਿਆ ਜਾਵੇ ਤਾਂ ਬਾਈ ਜਿਹੜੇ ਜਾਨਵਰ ਆਉਣੇ ਆ ਉਹ ਮੇਲੇ ਦੇ ਵਿੱਚ ਸ਼ੁਰੂ ਹੋ ਗਿਆ। ਵੇਖੋ ਬਾਈ ਟਰੈਕਟਰ ਨਾਲ ਤਿਆਰੀ ਕਰੀ ਜਾਂਦਾ, ਅੱਗੇ ਨਾਲੋਂ ਬਹੁਤ ਜ਼ਿਆਦਾ ਮੇਲਾ ਭਰ ਗਿਆ, ਠੀਕ ਹੈ। ਤੁਸੀਂ ਵੇਖ ਸਕਦੇ ਹੋ, ਠੀਕ ਹੈ ਬਾਈ। ਤੰਬੂ ਤੰਬੂ ਲੱਗ ਗਏ, ਭਰਾਵਾਂ ਨੇ ਪੂਰੀ ਤਿਆਰੀ ਕਰ ਲਈ ਜਿੰਨੀ ਵੀ ਕਰਨੀ ਸੀ, ਠੀਕ ਹੈ। ਤੰਬੂ ਤੰਬੂ ਲਾਤੇ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਹੈ। ਤੇ ਆ ਤੁਹਾਨੂੰ ਦਿਖਾਉਣੇ ਆ ਬਾਈ ਸਾਰਾ ਮੇਲਾ, ਠੀਕ ਹੈ। ਅੱਗੇ ਵੀ ਤੁਹਾਨੂੰ ਗੇੜਾ ਕਢਾਉਣੇ ਆ, ਹਜੇ ਤਾਂ ਬਹੁਤ ਤੰਬੂ ਤੰਬੂ, ਹਜੇ ਤਾਂ ਹੋਰ ਜਾਨਵਰ ਬਹੁਤ ਆਏ ਆ। ਤੁਹਾਨੂੰ ਪਤਾ ਕਿ ਮੁਕਤਸਰ ਦਾ Maghi Mela ਇਹ ਘੋੜੀਆਂ ਵਾਲਾ ਬਹੁਤ ਮਸ਼ਹੂਰ ਹੁੰਦਾ, ਠੀਕ ਹੈ। ਦੂਰੋਂ ਦੂਰੋਂ ਭਰਾ ਵੇਖਣ ਆਉਂਦੇ ਆ, ਪਰ ਅੱਗੇ ਨਾਲੋਂ ਮੇਲਾ ਬਾਈ ਜੀ ਬਹੁਤ ਜ਼ਿਆਦਾ ਚੱਲ ਪਿਆ। ਜਾਨਵਰ ਆਉਣੇ ਸ਼ੁਰੂ ਹੋ ਗਏ। ਜਦੋਂ ਤੁਹਾਨੂੰ ਪਤਾ ਕਿ ਮੇਲੇ ਦੇ ਵਿੱਚ ਜਾਨਵਰ ਆਉਣੇ ਸ਼ੁਰੂ ਹੋ ਜਾਣ ਤੇ ਰੌਣਕ ਆਪੇ ਵੱਧ ਜਾਂਦੀ ਆ। ਤੁਸੀਂ ਵੇਖ ਲਓ ਬਾਈ ਜੀ, ਠੀਕ ਹੈ, ਕਿੱਡਾ ਸੋਹਣਾ ਮਾਹੌਲ ਬਣ ਗਿਆ। ਤੰਬੂ ਤੰਬੂ ਲਾ ਤੇ ਸਾਰੇ ਭਰਾਵਾਂ ਨੇ, ਇੱਧਰ ਵੀ ਵੇਖ ਲਓ, ਠੀਕ ਹੈ। ਖੁਰਨੀਆਂ ਖਰਨੀਆਂ ਲਾਈਆਂ ਪਈਆਂ, ਠੀਕ ਹੈ, ਜਾਨਵਰਾਂ ਦੀਆਂ। ਬਸ ਜਾਨਵਰ ਹੌਲੀ ਹੌਲੀ ਆਉਣੇ ਸ਼ੁਰੂ ਹੋ ਜਾਣਗੇ। ਬਾਕੀ ਜਾਨਵਰ ਬਾਈ ਨਾਲ ਦੀ ਨਾਲ ਆਈ ਵੀ ਜਾਂਦੇ ਆ, ਦੇਖ ਲਓ ਬਾਈ, ਹਨਾ। ਟਰੈਕਟਰਾਂ ਤੇ ਜੀਪਾਂ ਤੇ ਕਾਰਾਂ ਤੇ ਜਾਨਵਰ ਆਪਣੇ ਲਈ ਆਉਂਦੇ ਆ, ਠੀਕ ਹੈ। ਤੁਹਾਨੂੰ ਪਤਾ ਪੁੱਤਾਂ ਨਾਲੋਂ ਵੱਧ ਪਿਆਰ ਕਰਦੇ ਆ ਸ਼ੌਂਕੀ ਜੱਟ ਆਪਣੇ ਘੋੜੇ ਘੋੜੀਆਂ ਨੂੰ, ਠੀਕ ਹੈ। ਬਹੁਤ ਮੁਹੱਬਤ ਦਿੰਦੇ ਆ, ਠੀਕ ਹੈ। ਉਹ ਸਾਰੇ ਭਰਾ ਹੌਲੀ ਹੌਲੀ ਆਪਣੇ ਜਾਨਵਰ ਲਈ ਆਉਂਦੇ ਆ। ਪਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁਝ ਕੁ ਜਾਨਵਰ ਦਿਖਾ ਵੀ ਦਿੰਨੇ ਆ ਜਿਹੜੇ ਮੇਲੇ ਦੇ ਵਿੱਚ ਪਹੁੰਚੇ ਆ, ਠੀਕ ਹੈ। ਬਾਕੀ ਤੁਸੀਂ ਵੇਖ ਲਓ, ਠੀਕ ਆ, ਆਹ ਮੇਲੇ ਦਾ ਮਾਹੌਲ ਚੱਲੀ ਜਾਂਦਾ ਜੀ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵੀਡੀਓ ਦੇਖਣ ਲਈ, ਠੀਕ ਹੈ। ਬਾਕੀ ਲੋਕ ਵੀ ਆਉਣੇ ਸ਼ੁਰੂ ਹੋ ਗਏ ਮੇਲਾ, ਠੀਕ ਹੈ। ਮੇਲੇ 'ਚ ਗੇੜੇ ਕੱਢਣੇ ਲੋਕਾਂ ਨੇ ਸ਼ੁਰੂ ਕਰਤੇ, ਵੇਖਣਾ ਮੇਲਾ ਸ਼ੁਰੂ ਕਰਤਾ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਠੀਕ ਹੈ। ਬਾਕੀ ਸਾਹਮਣੇ ਟੈਂਟ ਟੁੰਟ ਵੀ ਲੱਗੀ ਜਾਂਦੇ, ਠੀਕ ਹੈ। ਹਜੇ ਮੇਲੇ ਦੀ ਥੋੜੀ ਜਿਹੀ ਤਿਆਰੀ ਚੱਲੀ ਜਾਂਦੀ ਹੈ, ਹਜੇ ਕਹਿਣ ਦਾ ਮਤਲਬ ਐ ਨਹੀਂ ਕਿ ਮੇਲਾ ਪੂਰਾ ਚੱਲ ਪਿਆ, ਹਜੇ ਥੋੜੀ ਜਿਹੀ ਤਿਆਰੀ ਚੱਲੀ ਜਾਂਦੀ ਹੈ, ਠੀਕ ਹੈ ਜੀ। ਆਹ ਵੇਖ ਲਓ ਤੰਬੂ ਤੰਬੂ ਆ ਗਏ ਤੇ ਦੇਖੋ ਯਾਰ, ਬਾਕੀ ਵੇਖੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਲੋਕ ਵੀ ਕਿੰਨੇ ਆ ਗਏ ਹਨਾ ਮੇਲਾ ਵੇਖਣ। ਹਜੇ ਮੇਲਾ ਚੱਲਿਆ ਨਹੀਂ, ਜਦੋਂ ਚੱਲ ਪਿਆ ਤੁਸੀਂ ਉਦੋਂ ਵੇਖਿਓ ਰੌਣਕ ਮੇਲਾ। ਦੇਖੋ ਕਿਆ ਬਾਤ ਆ ਯਾਰ, ਐ ਪੂਰੀ ਜੋਰਾਂ ਸ਼ੋਰਾਂ ਤੇ ਤਿਆਰੀ ਚੱਲੀ ਜਾਂਦੀ, ਜਿਵੇਂ ਵਿਆਹ ਵਾਲਾ ਮਾਹੌਲ ਨਹੀਂ ਹੁੰਦਾ ਉਹ ਮਾਹੌਲ ਬਣਿਆ ਪਿਆ, ਤੁਸੀਂ ਵੇਖ ਸਕਦੇ ਹੋ। ਮੇਲੇ ਦੀ ਬਹੁਤ ਸੋਹਣੀ ਤਿਆਰੀ ਚੱਲੀ ਜਾਂਦੀ ਹੈ ਬਾਈ ਜੀ, ਬਹੁਤ ਸੋਹਣਾ ਮੇਲਾ ਚੱਲੀ ਜਾਂਦਾ ਐਤਕੀ Muktsar Maghi Mela ਦੋ ਹਜ਼ਾਰ ਪੱਚੀ ਘੋੜੀਆਂ ਵਾਲਾ, ਠੀਕ ਹੈ, ਤੁਸੀਂ ਵੇਖ ਸਕਦੇ ਹੋ। ਬਾਕੀ ਤੁਹਾਨੂੰ ਆ ਦਿਖਾਉਣੇ ਆ ਭਰਾ ਜਾਨਵਰ ਆਏ ਤਾਂ ਲੈ ਵੀ ਆਏ, ਠੀਕ ਆ। ਵੇਖੋ ਭਰਾਵਾਂ ਦੇ ਜਾਨਵਰ, ਠੀਕ ਹੈ, ਕਿੱਡੇ ਸੋਹਣੇ ਲੱਗਦੇ ਆ ਯਾਰ ਖੁਰਨੀਆਂ ਤੇ ਖੜੇ, ਠੀਕ ਹੈ। ਦੇਖੋ ਕਿੰਨੇ ਸੋਹਣੇ ਜਾਨਵਰ ਭਰਾ ਲੈ ਕੇ ਆਏ ਆ, ਵੇਖ ਲਓ ਤੁਸੀਂ ਵੀਡੀਓ ਦੇ ਵਿੱਚ। ਤੇ ਕਿਆ ਬਾਤ ਆ ਯਾਰ, ਮੇਲੇ ਦਾ ਨਾ ਪੂਰਾ ਮਾਹੌਲ ਬਣਿਆ ਪਿਆ, ਠੀਕ ਹੈ। ਬਾਕੀ ਹਜੇ ਭਰਾ ਲਈ ਆਉਂਦੇ ਆ, ਮੇਰੇ ਖਿਆਲ ਚ ਕੱਲ ਤੱਕ ਮੇਲਾ ਫੁੱਲ ਭਰ ਦੂਗਾ, ਠੀਕ ਹੈ। ਕੱਲ ਤੱਕ ਮੇਲਾ ਫੁੱਲ ਭਰ ਦੂ, ਜਿਹੜੇ ਵੇਖਣ ਵਾਲੇ ਭਰਾ ਉਹ ਵੀ ਫੁੱਲ ਆਉਣੇ ਸ਼ੁਰੂ ਹੋ ਜਾਣਗੇ, ਉਹ ਤਾਂ ਹੋ ਹੀ ਗਏ, ਤੇ ਜਾਨਵਰ ਵੀ ਭਰਾ ਫੁੱਲ ਲਿਆਉਣੇ ਸ਼ੁਰੂ ਹੋ ਜਾਣਗੇ, ਫੁੱਲ ਭੀੜ ਹੋਊਗੀ ਕੱਲ ਨੂੰ ਫੁੱਲ ਜ਼ਿਆਦਾ, ਠੀਕ ਹੈ। ਠੀਕ ਹੈ ਜੀ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਵੀ ਦੱਬ ਲਿਓ। ਧੰਨਵਾਦ ਜੀ।